ਦੇਖ ਰਹੇ ਹੋ 24 Punjab News ਚੈਨਲ। ਅਸੀਂ ਦਿਖਾਉਣੇ ਆ ਪਿੰਡ ਨਦਾਮਪੁਰ ਦੇ ਬਣੇ ਹੋਏ ਬੋਟ ਸਟੇਸ਼ਨ ਨਦਾਮਪੁਰ ਵਿੱਚ। ਇਹ ਨੈਸ਼ਨਲ NH 7 ਹੈ ਜੀ। ਦੇਖੋ, ਟਰਾਂਸਪੋਰਟ ਦਾ ਪ੍ਰਬੰਧ ਵੀ ਇਹਨਾਂ ਲਵੇ ਹੈਗਾ। ਆਓ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ ਬੋਟ ਦੀਆਂ ਕਿਸ਼ਤੀਆਂ ਦੇ ਨਜ਼ਾਰੇ। ਅੱਜ ਨਦਾਮਪੁਰ ਵਿੱਚ ਵੀ ਸੁਖਣਾ ਝੀਲ ਬਣ ਚੁੱਕੀ ਹੈ। ਦੇਖੋ, ਬੋਟ ਖੜੀ ਹੈ, ਬੋਟ 'ਚ ਅਸੀਂ ਹੁਣ ਚੱਲਾਂਗੇ, ਬੋਟ ਤੇ ਤੁਹਾਨੂੰ ਦਿਖਾਵਾਂਗੇ ਦ੍ਰਿਸ਼, ਕਿੰਨਾ ਠੰਡ ਆਨੰਦਮਈ ਪਾਣੀ ਹੈ। ਕਿਉਂਕਿ ਅਗਰ ਗਰਮੀ ਦੇ ਵਿੱਚ ਆਉਣਾ ਤਾਂ ਤੁਸੀਂ ਛੁੱਟੀਆਂ ਦਾ ਆਨੰਦ ਲੈਣਾ ਹੈ, ਮੈਂ ਕਹਣਾ ਪਿਕਨਿਕ ਤੇ 1 ਘੰਟਾ, ਅੱਧਾ ਘੰਟਾ ਇੱਥੇ ਜ਼ਰੂਰ ਪਹੁੰਚੋ। ਨਦਾਮਪੁਰ NH 7 ਦੇ ਉੱਪਰ ਚੰਨੋ ਅਤੇ ਭਵਾਨੀਗੜ੍ਹ ਦੇ ਵਿਚਕਾਰ ਕਾਲਾ ਝਾੜ ਨੈਸ਼ਨਲ ਪੰਜਾਬ ਨਿਊਜ਼ ਚੈਨਲ ਨੂੰ। ਜਿੱਥੇ ਅਸੀਂ ਰਾਜਨੀਤਿਕ, ਆਮ ਮਨੋਰੰਜਨ ਗੱਲ ਖਬਰਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਉੱਥੇ ਧਾਰਮਿਕ ਖਬਰਾਂ ਵੀ ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਹੁਣ ਤੁਹਾਨੂੰ ਸੁਖਣਾ ਝੀਲ ਜਾਂ ਬਾਹਰ ਸ਼ਹਿਰਾਂ ਦੇ ਵਿੱਚ ਆਪਣੇ ਬੋਟਿੰਗ ਕਰਨ ਲਈ ਬਾਹਰ ਜਾਣ ਦੀ ਕੋਈ ਲੋੜ ਨਹੀਂ, ਕਿਉਂਕਿ ਭਵਾਨੀਗੜ੍ਹ ਦੇ ਬਿਲਕੁਲ ਹੀ ਨਜ਼ਦੀਕ ਜ਼ਿਲ੍ਹਾ ਸੰਗਰੂਰ, ਪਟਿਆਲਾ ਤੋਂ ਵੀ 30 ਕਿਲੋਮੀਟਰ, ਸਮਾਣਾ ਤੋਂ ਸਿਰਫ ਓਨਲੀ 17, ਤੇ ਅਗਰ ਗੱਲ ਕਰੀਏ ਨਾਭਾ ਦੀ ਤਾਂ ਉਹ ਵੀ ਤਕਰੀਬਨ 16-17 ਕਿਲੋਮੀਟਰ ਪੈਂਦਾ ਹੈ। ਤਕਰੀਬਨ ਸਾਨੂੰ ਹੁਣ ਬੋਟਿੰਗ ਕਰਨ ਲਈ ਪਿੰਡ ਨਦਾਮਪੁਰ ਦੇ ਨਹਿਰ ਦੇ ਉੱਪਰ ਦੇਖ ਸਕਦੇ ਹੋ, ਬੋਟਿੰਗ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਗਿਆ ਹੈ, ਜਿਹੜੇ ਕਿ ਕੁਝ ਪੈਸੇ ਲੱਗਦੇ ਨੇ। ਅਗਰ ਗੱਲ ਕਰੀਏ ਬੱਚਿਆਂ ਨੂੰ ਅੱਜ ਕੱਲ੍ਹ ਸੁਖਣਾ ਝੀਲ ਤੇ ਜਾਂ ਹੋਰ ਝੀਲਾਂ ਦੀ ਜਗ੍ਹਾ ਜਾਣ ਲਈ ਬੜੀਆਂ ਪ੍ਰੋਬਲਮਾਂ ਨੇ, ਕਿਉਂਕਿ ਅੱਜ ਕੱਲ੍ਹ ਅਗਰ ਕਹੀਏ ਹਰੇਕ ਪਰਿਵਾਰ ਨੂੰ ਵੀ ਚਲੋ ਸਾਨੂੰ ਘੁਮਾ ਲਿਓ ਤਾਂ ਬੜਾ ਔਖਾ ਲੱਗਦਾ ਹੈ। ਅਸੀਂ ਇੱਕ ਗੱਲਬਾਤ ਕਰਦੇ ਹਾਂ, ਸਾਡੇ ਨਾਲ ਬੈਠੇ ਨੇ, ਬੋਟਿੰਗ ਕਰਨ ਆਏ ਨੇ। ਹਾਂਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਰਾਜੀਵ ਸ਼ਰਮਾ ਭਾਜੀ।
ਰਾਜੀਵ ਜੀ, ਤੁਸੀਂ ਅੱਜ ਬੋਟਿੰਗ ਕਰਨ ਆਏ ਹੋ ਸੁਖਣਾ ਝੀਲ ਔਰ ਨਦਾਮਪੁਰ 'ਚ ਕੋਈ ਫਰਕ ਲੱਗਿਆ ਤੁਹਾਨੂੰ?
ਜੀ। ਫਰਕ ਤਾਂ ਕੁਛ ਨਹੀਂ ਲੱਗਿਆ, ਮੇਰੇ ਪੈਸੇ ਬਚ ਗਏ।
ਕਿੰਨੇ ਕਾ?
ਵਧੀਆ ਬਚ ਗਏ ਭਾਜੀ। ਜੇ ਆਪਾਂ ਸੁਖਨਾ ਲੇਕ ਜਾਂਦੇ ਘੱਟੋ ਘੱਟ 3-4 ਹਜ਼ਾਰ ਦਾ ਖਰਚਾ ਹੁੰਦਾ, ਨਾਲ ਖਾਂਦੇ ਪੀਂਦੇ ਵੀ। ਜਿਹੜਾ ਨਜ਼ਾਰਾ ਉੱਥੇ ਆਪਾਂ ਲੈ ਸਕਦੇ ਲੱਗਦੇ ਆ, ਇੱਥੇ ਲੈ ਸਕਦੇ ਆ ਹੁਣ ਆਪਾਂ ਉਹ ਨਜ਼ਾਰਾ। ਦੇਖੋ ਕਿੰਨਾ ਵਧੀਆ ਮਾਹੌਲ ਆ, ਦੇਖੋ ਬੋਟਿੰਗ ਕਰ ਰਹੇ, ਤੁਸੀਂ ਵੀ ਕਰ ਰਹੇ, ਤੁਹਾਨੂੰ ਵੀ ਆਨੰਦ ਆ ਰਿਹਾ ਹੋਊ।
ਨਹੀਂ, ਅਗਰ ਗੱਲ ਕਰੀਏ ਸੁਰੱਖਿਆ ਨੂੰ ਲੈ ਕੇ, ਅਗਲਾ ਹਰੇਕ ਬੰਦਾ ਡਰਦਾ ਹੈ ਵੀ ਇਹ ਥੋੜ੍ਹਾ ਬਿਆਬਾਨ ਜੰਗਲ ਜਿਹਾ ਲੱਗਦਾ। ਤੁਹਾਨੂੰ ਲੱਗਦਾ ਵੀ ਸੁਰੱਖਿਆ ਨੂੰ ਕਿਵੇਂ ਲੱਗਦਾ ਤੁਹਾਨੂੰ?
ਦੇਖੋ ਜੀ, ਆਹ ਲਾਈਫ ਗਾਰਡ ਬੈਠੇ ਨੇ, ਜੈਕਟਾਂ ਪਾਈ ਹੋਈ ਨੇ, ਮੈਨੂੰ ਤਾਂ ਕੁਛ ਇਦਾਂ ਦਾ ਮਹਿਸੂਸ ਹੋਇਆ ਨਹੀਂ, ਸਗੋਂ ਮੈਂ ਤਾਂ ਆਨੰਦ ਮਾਣ ਰਿਹਾ। ਹੁਣ ਜਿਵੇਂ ਤੁਸੀਂ ਫੈਮਿਲੀ ਇੱਥੇ ਆਉਂਦੇ ਨੇ ਜੀ, ਜਿਹੜਾ ਜ਼ਿਲ੍ਹਾ ਸੰਗਰੂਰ ਲਈ ਖਾਸ ਤੌਰ ਤੇ ਇਹ ਵਧੀਆ ਇੱਕ ਤਰ੍ਹਾਂ ਦਾ ਉਪਰਾਲਾ ਇਹ ਇਹਨਾਂ ਵੱਲੋਂ ਕੀਤਾ ਗਿਆ, ਜਿਹੜਾ ਕਿ ਤੁਸੀਂ ਸੁਖਨਾ ਲੇਕ ਜਾਣਾ ਹੈ ਨਾ, ਵਧੀਆ ਉੱਥੇ ਘੁੰਮਣਾ ਫਿਰਨਾ ਹੈਗਾ, ਉੱਥੇ ਬੋਟਿੰਗ ਵੀ ਕਰਨੀ ਹੈ। ਪਰ ਹੁਣ ਜਿਹੜੇ ਬੋਟਿੰਗ ਦੇ ਚਾਹਵਾਨ ਨੇ ਖਾਸ ਤੌਰ ਤੇ ਜ਼ਿਲ੍ਹਾ ਸੰਗਰੂਰ ਦੇ, ਉਹ ਇੱਥੇ ਆ ਕੇ ਆਨੰਦ ਲੈ ਸਕਦੇ ਨੇ ਭਾਜੀ।
ਅਗਰ ਗੱਲ ਕਰੀਏ, ਬੱਚੇ ਕਹਿੰਦੇ ਨੇ ਯਾਰ ਚੰਡੀਗੜ੍ਹ ਵਰਗਾ ਆਨੰਦ ਨਦਾਮਪੁਰ ਕਿੱਥੋਂ ਆ ਜਾਊਗਾ?
ਇੱਥੇ ਆ ਰਿਹਾ, ਮੈਨੂੰ ਤਾਂ ਆ ਰਿਹਾ।
ਉਹ ਕਿਵੇਂ?
ਦੇਖੋ ਕਿੰਨਾ ਵਧੀਆ ਮਾਹੌਲ ਹੈ, ਐਨ ਵਧੀਆ ਸਕੂਨ ਉੱਥੇ। ਨਾਲੇ ਸੁਖਨਾ ਲੇਕ ਤਾਂ ਇੰਨੀ ਜ਼ਿਆਦਾ ਪਬਲਿਕ ਹੈ ਉੱਥੇ, ਗੈਦਰਿੰਗ ਹੈ ਨਾ, ਪੋਲੂਸ਼ਨ ਵੀ ਹੈ ਚੰਡੀਗੜ੍ਹ। ਇੱਥੇ ਦੇਖੋ ਪਿੰਡਾਂ ਦੇ ਵਿੱਚ ਇਹ ਤੁਹਾਨੂੰ ਨਜ਼ਾਰਾ ਦੇਖਣ ਨੂੰ ਮਿਲ ਰਿਹਾ। ਬਾਕੀ ਆ ਦੇਖੋ, ਇਹਨਾਂ ਨਾਲ ਗੱਲਬਾਤ ਕਰੋ ਤੁਸੀਂ, ਇਹ ਜਿਹੜੇ ਹੈਗੇ ਨੇ ਚਲਾ, ਇਹ ਰੋਜ਼ਾਨਾ ਕਿੰਨਾ ਕੁ ਰੁਝਾਨ ਹੈ ਇਹਨਾਂ ਤੋਂ ਪੁੱਛੋ ਤੁਸੀਂ ਕਿੰਨੇ ਕੁ।
ਕੀ ਨਾਮ ਹੈ ਜੀ ਆਪਣਾ?
नरेंद्र शर्मा है सर।
शर्मा जी, कितने दिन हो गए जिस काम को बोट चलाते हुए?
अभी महीना हुआ है सर।
लोगों का कितना रिस्पांस मिल रहा है?
जो भी आ रहे हैं सर, वही सब कह रहे हैं कि बहुत अच्छा लगा हमें, आनंद आया यहाँ पे घूमने के लिए। जो भी आए हैं सब कह रहे हैं सब अच्छा ही है।
कम से कम कितनी उम्र के ज़्यादा हैं और कम से कम कितनी उम्र के बच्चे आते हैं?
देखो सर, सभी आते हैं जी, बुजुर्ग भी आते हैं, जवान भी आते हैं और सब आते हैं सर, सब घूमते हैं। और सब बुजुर्गों के लिए भी सर चेयर्स लगी हैं, बहुत अच्छा प्रबंध है, किसी के भी कोई दिक्कत नहीं आएगी जी।
अगर कोई बात करें, ये पानी काफ़ी ਡੂੰਘਾ भी है जहाँ पर, तो उसके लिए भी प्रबंध पूरे किए हैं आपने?
हाँ जी सर, लाइफ जैकेट देते हैं, साथ में लाइफ गार्ड होता है सर, कोई भी डरने की कोई बात नहीं होती सर।
अगर बात करें तो इतने में कितने पैसे लगते हैं और सुबह कितने बजे खुलता है और शाम को कितने बजे तक चलता है ये?
ये सर 9 बजे से खुलता है सुबह और शाम के 7 बजे तक चलता है यहाँ पे।
शाम को तो अंधेरा भी काफ़ी हो जाता है 7 बजे तक।
हाँ जी, मतलब कि सनसेट के बाद बंद ही कर देते हैं सर।
अगर बात करें तो आपके पास कितना रिस्पॉन्स है और कितनी किश्तियाँ यहाँ पर चल रही हैं?
अभी तो सर एक ही है फ़िलहाल, पर जैसे जैसे रिक्वायरमेंट बढ़ती जाएगी, जैसे जैसे आते जाएंगे लोग, वैसे वैसे किश्ती बढ़ाते जाएंगे हम।
अगर आपके पास आना हो, ट्रांसपोर्ट का सिस्टम का इतना नज़दीक है जहाँ पर से?
ट्रांसपोर्ट मतलब?
मतलब जो सड़क का रास्ता है, जो चलने के वाहन वगैरह हैं।
हाँ जी, हाँ जी। हाँ जी, देखो नेशनल हाईवे है साथ में और साथ में साइडों में सड़कें जा रही हैं जी, आप खुद ही देख सकते हैं। इस साइड से जो भी देखता है मतलब कि आता ही है सर।
हाँ, देखो इसने कितनी अच्छी बात की इन्होंने, कहा कि ट्रांसपोर्ट का भी कोई प्रबंध की प्रॉब्लम नहीं है जहाँ पर। भवानीगढ़ भी जहाँ से 8 किलोमीटर है, नदामपुर के दूर है। हम बात एक और करते हैं, ਅਗਰ ਆਪਾਂ ਗੱਲ ਕਰੀਏ, ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਲੇਡੀਜ਼ ਨੂੰ ਬੜਾ ਔਖਾ ਲੱਗਦਾ ਕਿਉਂਕਿ ਹਰੇਕ ਜਗ੍ਹਾ ਜੈਂਟਸ ਵਗੈਰਾ ਨਹੀਂ ਆ ਸਕਦੇ, ਉਹਦੇ ਲਈ ਕਿਵੇਂ ਦੇਖਦੇ ਹੋ?
ਬਿਲਕੁਲ ਬਿਲਕੁਲ, ਬਹੁਤ ਵਧੀਆ ਜੀ ਸਪੌਟ ਜਿਹੜਾ ਹੈਗਾ। ਆਪਾਂ ਕਈ ਵਾਰੀ ਫੈਮਿਲੀ ਨੂੰ ਪ੍ਰਾਈਵੇਸੀ ਚਾਹੀਦੀ ਹੁੰਦੀ ਹੈ ਨਾ, ਤੇ ਪ੍ਰਾਈਵੇਸੀ ਵੀ ਦੇਖੋ ਤੁਸੀਂ 4 ਘੰਟੇ ਸਿਰਫ 400 ਰੁਪਏ 'ਚ ਹੈ ਨਾ ਬਾਈ ਜੀ? 2 ਘੰਟੇ 400 ਰੁਪਏ 'ਚ। ਤੁਸੀਂ ਦੇਖੋ ਰੇਟ ਕਿੰਨੇ ਵਾਜਬ ਨੇ, ਹੈ ਨਾ? ਐਡੀ ਦੂਰ ਜਾਣਾ ਪੈਂਦਾ, ਇੱਥੇ ਵਧੀਆ ਮਾਹੌਲ ਹੈ। ਸਭ ਤੋਂ ਵੱਡੀ ਗੱਲ ਹੈ ਨਾ, ਕ੍ਰਿਸ਼ਨ ਜੀ, ਤੁਸੀਂ ਨਦਾਮਪੁਰ ਦੇ ਰਹਿਣ ਵਾਲੇ ਹੋ, ਹੈ ਨਾ? ਇੱਥੇ ਜਿਹੜੇ ਕਈ ਦੁਕਾਨਦਾਰ ਨੇ, ਕਈ ਨਹੀਂ ਜਾ ਸਕਦੇ ਐਡੀ ਦੂਰੋਂ, ਸੋ ਇੱਥੇ ਉਹਨਾਂ ਨੂੰ ਇੱਥੇ ਲੁਤਫ਼ ਮਿਲ ਰਿਹਾ ਹੋਈ ਬੋਟਿੰਗ ਦਾ। ਸਭ ਤੋਂ ਬੈਸਟ ਜਗ੍ਹਾ ਹੈ ਮੇਰੇ ਹਿਸਾਬ ਨਾਲ ਤਾਂ ਇਹ। ਹੁਣ ਦੇਖੋ ਵਧੀਆ ਆਉਣ ਵਾਲੇ ਸਮੇਂ 'ਚ ਇੱਥੇ ਇਹ ਆਪਾਂ ਕਹਿ ਸਕਦੇ ਹਾਂ ਕਿ ਟੂਰਿਸਟ ਜਿਹੜਾ ਸਪੌਟ ਬਣਦਾ ਹੋਇਆ ਨਜ਼ਰ ਆ ਰਿਹਾ ਮੈਨੂੰ, ਜਿਹੜਾ ਵੀ ਆਉਣ ਵਾਲੇ ਸਮੇਂ 'ਚ ਇੱਥੇ ਬਹੁਤ ਆਉਣਗੇ ਲੋਕ, ਦੂਰੋਂ ਦੂਰੋਂ ਆਉਣਗੇ।
ਅਗਰ ਗੱਲ ਕਰੀਏ, ਲੋਕ ਚੰਡੀਗੜ੍ਹ ਜਾਣਾ ਪਸੰਦ ਕਰਦੇ ਨੇ ਜਾਂ ਅਸੀਂ ਕਹਿੰਦੇ ਯਾਰ ਸੁਖਨਾ ਝੀਲ ਦੇ ਚੱਲਾਂਗੇ, ਨਾਲੇ ਘੁੰਮ ਫਿਰ ਆਵਾਂਗੇ, ਨਾਲੇ ਖਾ ਪੀ ਆਵਾਂਗੇ।
ਹਾਂ,
ਤੁਹਾਨੂੰ ਲੱਗਦਾ ਵੀ ਉਰੇ ਵੀ ਪ੍ਰਬੰਧ ਹੋ ਜਾਣਗੇ ਸਾਰੇ ਕੁਝ?
ਦੇਖੋ ਤੁਸੀਂ ਨਦਾਮਪੁਰ ਦੇ, ਤੁਹਾਨੂੰ ਵੀ ਪਤਾ ਨਦਾਮਪੁਰ ਦੇ ਕੁਲਚੇ ਕਿੰਨੇ ਮਸ਼ਹੂਰ ਨੇ, ਹੈਨਾ? ਪਹਿਲਾਂ ਕੁਲਚੇ ਖਾਣ ਆਉਂਦੇ ਸਿਰਫ, ਹੁਣ ਕੁਲਚੇ ਨਾਲ ਨਾਲ ਬੋਟਿੰਗ ਦਾ ਲੁਤਫ਼ ਵੀ ਲੈ ਪਾਉਣਗੇ ਇੱਥੇ ਲੋਕ, ਵੀ ਕੁਲਚਾ ਖਾਧਾ, ਚੱਲ ਬਈ ਬੋਟਿੰਗ ਕਰ ਲੈਂਦੇ ਆ। ਤੁਸੀਂ ਆਪ ਦੱਸੋ।
ਹਾਂ ਨਹੀਂ, ਅਗਰ ਗੱਲ ਕਰੀਏ, ਕਿਵੇਂ ਦੇਖਦੇ ਹੋ, ਲੋਕਾਂ ਨੂੰ ਇੱਥੇ ਆਉਣਾ ਚਾਹੀਦਾ ਵੱਧ ਤੋਂ ਵੱਧ?
ਵੱਧ ਤੋਂ ਵੱਧ ਆਉਣਾ ਚਾਹੀਦਾ। ਮੈਨੂੰ ਤਾਂ ਫੁੱਲ ਨਜ਼ਾਰਾ ਆ ਰਿਹਾ। ਬਾਕੀ ਤੁਸੀਂ ਦੱਸੋ, ਤੁਹਾਨੂੰ ਨਹੀਂ ਆ ਰਿਹਾ? ਤੁਸੀਂ ਇਕੱਲੇ ਇੰਟਰਵਿਊ ਹੀ ਕਰਨ ਆਏ ਹੋ ਜਾਂ ਨਜ਼ਾਰਾ ਵੀ ਲੈਣਾ ਹੈ? ਦੱਸੋ ਪਹਿਲਾਂ ਤੁਸੀਂ।
ਦੇਖੋ, ਅਸੀਂ ਨਜ਼ਾਰਾ ਵੀ ਲਿਆ ਤੇ ਇੰਟਰਵਿਊ ਵੀ ਲਿਆ ਜੇ। ਦੇਖੋ ਆਹ ਦੇਖੋ, ਪਾਣੀ ਦਿਖਾਈਏ, ਦੇਖੋ ਪਾਣੀ ਸਾਫ ਸੁਥਰਾ, ਕੋਈ ਸਮੈਲਿੰਗ ਨਹੀਂ ਕੋਈ।
ਹਾਂ
ਇਹ ਦੇਖੋ, ਇੱਕ ਗੱਲ ਹੋਰ ਸੁਣਾਉਣਾ, ਪਾਣੀ 'ਚ ਇੱਕ ਤਾਂ ਬਦਬੂ ਹੁੰਦਾ ਹੈ ਵੀ ਕਈ ਵਾਰ ਕੋਈ ਜਾਨਵਰ ਵਗੈਰਾ ਹੋਰ ਤਾਂ ਅਸੀਂ ਦੇਖਦੇ ਹਾਂ ਜਿੱਥੇ ਪਾਣੀ ਖੜਾ ਹੁੰਦਾ, ਪਾਣੀ ਹਰ ਟਾਈਮ ਚੱਲ ਰਿਹਾ।
ਬਿਲਕੁਲ ਬਿਲਕੁਲ।
ਇੰਨੀ ਕੁ ਆਨੰਦਮਈ ਜਗ੍ਹਾ। ਔਰ ਅਸੀਂ ਅਗਰ ਗੱਲ ਕਰੀਏ, ਸ਼ਿਮਲੇ ਵਰਗੇ ਨਜ਼ਾਰੇ ਆਉਂਦੇ ਨੇ। ਮੈਂ ਕਹਣਾ ਇੱਕ ਵਾਰ ਤੁਸੀਂ ਜ਼ਰੂਰ ਮੌਕਾ ਦਿਓ। ਜੇ ਇੱਕ ਵਾਰ ਸੇਵਾ ਦਾ ਮੌਕਾ ਦਵੋਗੇ ਨਾ, ਫੇਰ ਇਹ ਪਤਾ ਲੱਗੂ। ਜੇ ਅਸੀਂ ਤਾਰੀਫ ਇਕੱਲੇ ਆਪਦੇ ਵੱਲੋਂ ਕਰਾਂਗੇ ਤਾਂ ਨਹੀਂ, ਤਾਰੀਫ ਤੁਹਾਡੀ ਕਰਨੀ ਬਣਦੀ ਹੈ ਜਦੋਂ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਅਤੇ ਕਮੈਂਟ ਲਾ ਕੇ ਦੱਸੋਗੇ ਵੀ ਯਾਰ ਅਸੀਂ ਉਹਨੇ ਵੀਡੀਓ ਦੀ ਇੰਟਰਵਿਊ ਬਣਾਈ ਹੈ, ਬਾਕੀ ਕਾਬਿਲ ਤਾਰੀਫ ਹੈ। ਕਿਉਂਕਿ ਅਗਰ ਗੱਲ ਕਰੀਏ, 1 ਕਿਲੋਮੀਟਰ ਦਾ ਏਰੀਆ ਹੈ ਨਦਾਮਪੁਰ ਦਾ। ਅਗਰ ਮੈਂ ਸਾਡੇ ਕੈਮਰਾਮੈਨ ਨੂੰ ਕਹਾਂਗਾ NH 7 ਦੇਖਾ ਹੁਣ ਵੀ ਕਿਵੇਂ ਕਾਰਾਂ ਚੱਲ ਰਹੀਆਂ, ਰੋਡ ਫੰਮਰਵਾਲ ਰਸਤਾ ਜਾਂਦਾ ਹੈ।
ਰੇਟ ਦਾ ਪੁੱਛ ਲਓ
ਦੇਖੋ, ਤੇ ਉਸ ਦੇ ਨਾਲ ਨਾਲ ਗੱਲ ਚੱਲ ਰਹੀ ਹੈ। ਹੁਣ ਅਸੀਂ ਗੱਲਬਾਤ ਹੋਰ ਵੀ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਰੇਟ। ਰੇਟ ਕੀ ਕੀ ਰੱਖੇ ਹੋਏ ਨੇ ਸੋਨੇ ਜੀ?
सर, दो मेंबर के 400 रुपये हैं अभी तो, और चार मेंबर के 600 रुपये। जितने मेंबर होते हैं उतना ही कम रेट हो जाता है।
अगर बच्चे होते हैं जो कम से कम जैसे 5 साल का बच्चा है जो, उसके लिए क्या है?
दो मेंबर के साथ एक बच्चा फ्री कर देंगे सर, छोटा बच्चा, हाँ जी।
ਦੇਖੋ ਜੀ, ਐਦੋਂ ਵੱਧ ਦਾ ਆਨੰਦ ਫਿਰ ਰੱਬ ਦਾ ਨਾਮ ਹੀ ਹੈ। ਜੇ ਤੁਸੀਂ, ਮੈਂ ਕਹਣਾ ਚਲੋ ਐਂ ਕਰੋ, ਚੰਡੀਗੜ੍ਹ ਵੀ ਜਾਓ ਤੇ ਇੱਕ ਵਾਰ ਉਰੇ ਆਓ, ਇਹਨਾਂ ਨੂੰ ਮੌਕਾ ਜ਼ਰੂਰ ਦਿਓ। ਮੌਕੇ ਰਾਹੀਂ ਸਾਡੀ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸੋ ਵੀ ਤੁਹਾਨੂੰ ਕਿਹੋ ਜਿਹੇ ਵੀਡੀਓ ਲੱਗਦੇ ਨੇ। ਮੈਂ ਕਹਣਾ ਆਓ, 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 ਪੱਕਾ ਆਓ। ਸਾਡੀ ਵੀਡੀਓ ਨੂੰ ਸ਼ੇਅਰ ਕਮੈਂਟ ਕਰਕੇ ਜ਼ਰੂਰ ਆਉਂਗੇ, ਇਹਨਾਂ ਨੂੰ ਦਿਖਾਉਂਗੇ ਤੇ ਜੋ ਜ਼ਰੂਰ ਉਹ 'ਚ ਵੀ ਡਿਸਕਾਊਂਟ ਜ਼ਰੂਰ ਕਰਨਗੇ ਤੁਹਾਡੇ ਨਾਲ। ਅਗਰ ਜੇ ਤੁਹਾਨੂੰ ਇਹਨਾਂ ਨੂੰ ਆ ਕੇ ਦਿਖਾਉਂਗੇ ਵੀ 24 Punjab News ਤੇ ਚੈਨਲ ਤੁਹਾਡੀ ਵੀਡੀਓ ਚੱਲੀ ਦੀ, ਆਹ ਦੇਖੋ ਅਸੀਂ ਕਮੈਂਟ ਵੀ ਕਰਿਆ ਤੇ ਤੁਹਾਡੀ ਵੀਡੀਓ ਸ਼ੇਅਰ ਵੀ ਕਰੀ ਹੈ, ਉਹ 'ਚ ਵੀ ਕੁਛ ਨਾ ਕੁਛ ਡਿਸਕਾਊਂਟ ਤੁਹਾਨੂੰ ਜ਼ਰੂਰ ਦੇਣਗੇ। 24 Punjab News ਤੋਂ ਕ੍ਰਿਸ਼ਨ ਗਰਗ, nadampur, ਜ਼ਿਲ੍ਹਾ ਸੰਗਰੂਰ ਤੋਂ।